ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤਾਜੀ ਸੂਈ ਸਵਾਈ ਮੱਝ ਵਿਖਾਉਣੀ ਆ, ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਮੁੱਲ ਜਮਾਂ ਛੋਟਾ ਜਿਹਾ ਹੋਊਗਾ, ਜੇਰ ਪੈ ਗਈ ਆ, ਵੀਡੀਓ ਬਣਾਉਣੀ ਕਰਕੇ ਜੇਰ ਨੱਪੀ ਨਹੀਂ, ਬੱਠਲ ਜੇਰ ਦਾ। ਬਾਕੀ ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ।
ਇੱਕ ਵਾਰੀ ਫੇਰ ਦੱਸ ਦਿਓ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਜੀ।
ਕਿੰਨਵਾਂ ਸੂਆ ਜਸ਼ਨ?
ਇਹ ਵੀਰੇ ਤੀਜੇ ਸੂਏ ਸੂਈ ਆ ਮੱਝ, ਰਾਤ ਹੀ ਸੂਈ ਆ ਬਾਈ।
ਠੀਕ ਹੈ।
ਜੇਰ ਜੂਰ ਕੰਪਲੀਟ ਪੈ ਗਈ, ਉਹ ਬੱਠਲ ਚ ਪਈ ਆ ਬਾਈ।
ਕਿੰਨਾ ਕੁ ਦੁੱਧ ਪਿਆ ਜਸ਼ਨ?
ਦੁੱਧ ਵੀਰੇ ਜਿਵੇਂ ਤਿਆਰ ਹੋਈ ਆ ਬਾਰਾਂ ਤੇਰਾਂ ਲੀਟਰ ਨਾਰਮਲੀ ਚਵਾ ਦੂ ਬਾਈ।
ਸਹੀ ਹੈ।
ਹਾਂਜੀ, ਬੱਚਾ ਵੀਰੇ ਕੱਟਾ।
ਬੱਚਾ ਮਗਰ? ਕੱਢੀਏ ਬਾਹਰ ਨੂੰ। ਦੋਸਤੋ, ਬੱਚਾ ਮਗਰ ਮੇਲ ਕਾਫ ਕਟੜਾ। ਰਾਤ ਹੀ ਵੀਰ ਕਹਿੰਦਾ ਸੂਈ ਆ, ਜੇਰ ਪੈ ਗਈ ਆ। ਉਹ ਤੁਹਾਨੂੰ ਪਹਿਲਾਂ ਵੀ ਦਿਖਾਤੀ, ਦੁਬਾਰਾ ਹੀ ਵੇਖ ਲਓ। ਬੱਠਲ ਭਰਿਆ ਜੇਰ ਦਾ, ਜੇਰ ਵਾਲੇ ਪਾਸੋਂ ਓਕੇ ਆ ਜਮਾਂ। ਹਵਾਨਾ ਸੋਹਣਾ ਵੱਡਾ ਤਿਆਰ ਕੀਤਾ, ਥਣਾਂ ਦੀ ਸਾਫ ਸੁਥਰੀ ਆ। ਬਾਰਾਂ ਤੇਰਾਂ ਕਿਲੋ ਬਾਈ ਦੱਸਦਾ ਇੱਥੇ ਖੁੱਲਾ ਦੁੱਧ ਪਿਆ ਜੂ। ਬਾਕੀ ਥਣ ਭਾਂਡੇ ਦੀ ਸਾਫ ਸੁਥਰੀ ਆ, ਕੋਈ ਫੋਟ ਛਾਂਗ ਨਹੀਂ। ਗੱਭਣ ਪਸ਼ੂ ਦਾ ਤਾਂ ਵਹਿਮ ਹੁੰਦਾ, ਪਤਾ ਨਹੀਂ ਕਿੰਨਾ ਦੁੱਧ ਦੇਣਾ ਇਹਨੇ ਖਣੀ ਨਹੀਂ ਦੇਣਾ, ਪਰ ਇਹ ਤਾਂ ਕਰਮ ਵਾਲੀ ਸੂਈ ਸਵਾਈ ਆ, ਜੋ ਚੀਜ਼ ਆ ਤੁਹਾਡੇ ਸਾਹਮਣੇ ਆ। ਭਾਂਡਾ ਖੁੱਲਿਆ ਵਾ, ਆਪਦੀ ਦੋ ਟਾਈਮ, ਤਿੰਨ ਟਾਈਮ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਰੋਕ ਲਈ ਜਸ਼ਨ। ਉੱਪਰੋਂ ਸੋਹਣਾ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਥਣ ਦੇ ਸਾਈਜ਼ ਸੋਹਣੇ ਆ, ਹੱਥ ਦੀ ਚਵਾਈ ਵਾਲੇ ਥਣ, ਚਾਰ ਹੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਦੋਸਤੋ, ਮੈਂ ਕੋਈ ਧਾਰਾਂ ਮਾਰ ਕੇ ਨਹੀਂ ਵੇਖੀਆਂ, ਥਣਾਂ ਦੇ ਹਿਸਾਬ ਨਾਲ ਦੱਸਦਾ। ਚਵਾਈ ਇਹਦੀ ਇੱਕ ਨੰਬਰ ਹੋਊ, ਪੂਰੀ ਮੋਟੀ ਧਾਰ ਹੋਊਗੀ। ਬਾਕੀ ਜਿਹਦੇ ਪਸੰਦ ਆਊ, ਦੋ ਟਾਈਮ, ਤਿੰਨ ਟਾਈਮ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਦੋਸਤੋ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਹੈ, ਤੇ ਤੁਹਾਨੂੰ ਵੀ ਪਤਾ ਜਦੋਂ ਤਾਜ਼ਾ ਸੂਇਆ ਪਸ਼ੂ ਬੱਚੇ ਦਾ ਮੋਹ ਨਾ ਕਰੂ, ਫਿਰ ਤੋਕੜ ਪਸ਼ੂ ਨੇ ਥੋੜੀ ਕਰਨਾ। ਤੀਜਾ ਸੂਆ, ਤਾਜੀ ਸੂਈ ਸਵਾਈ ਮੱਝ, ਮੁੱਲ ਜਮਾਂ ਛੋਟਾ ਜਿਹਾ ਹੀ ਹੋਣਾ, ਬਾਕੀ ਤੁਸੀਂ ਵੀ ਸੋਹਣੀ ਲੈਣਾ। ਕੇਰਾ ਮੈਂ ਰੋਕ ਕੇ ਥਣ ਦੁਬਾਰਾ ਵਿਖਾ ਦੂੰਗਾ ਤੇ ਬਾਅਦ ਚ ਮੁੱਲ ਤੁਹਾਨੂੰ ਪੁੱਛ ਦੇਣਾ। ਦੋਸਤੋ, ਮਾਲੀ ਬਹੁਤ ਨਰੋਆ। ਥਣ ਦੁਬਾਰਾ ਵੇਖ ਲਓ, ਸੋਹਣੇ ਥਣ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਦੂਸਰੀ ਸਾਈਡ ਤੋਂ ਵੀ ਵੇਖ ਲਓ, ਕੋਈ ਫੋਟ ਨਹੀਂ, ਛਾਂਗ ਨਹੀਂ, ਪਤਲੇ ਪਿੰਡੇ ਦੀ ਆ।
ਧਾਰਾਂ ਵੀ ਮਾਰ ਜਾਂਦੀ ਬਾਈ।
ਠੀਕ ਆ ਦੋਸਤੋ, ਚਵਾਈ ਤੁਹਾਨੂੰ ਵਿਖਾ ਹੀ ਦਿੰਨੇ ਆ।
ਬੱਚਾ ਛੱਡ ਲਿਆ ਤੇ ਹੁਣ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਦੇ ਆ। ਚਵਾਈ ਬਾਈ ਦੱਸਦਾ ਪੂਰੀ ਚੰਗੀ ਹੈ, ਉਹ ਤਾਂ ਥਣਾਂ ਤੋਂ ਹੀ ਲੱਗੀ ਜਾਂਦਾ ਕਿ ਚਵਾਈ ਪੂਰੀ ਚੰਗੀ ਹੋਊ। ਆ ਦੋਸਤੋ ਧਾਰਾਂ ਵੇਖ ਲਓ, ਚਵਾਈ ਪੂਰੀ ਚੰਗੀ ਆ, ਮੋਟੀ ਧਾਰ ਆ। ਬਾਕੀ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗ ਗਿਆ ਹੋਣਾ, ਚਵਾਈ ਇੱਕ ਨੰਬਰ ਆ, ਪੋਲੀ ਚਵਾਈ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਮੋਟੇ ਥਣ ਹੱਥ ਦੀ ਚਵਾਈ ਵਾਲੇ। ਮੁੱਲ ਜਾਇਜ਼ ਆ ਬਾਈ, ਮਾਨਤਾਨ ਹੋ ਜੂ।
ਮੁੱਲ ਵੀ ਬਹੱਤਰ ਹਜ਼ਾਰ ਕਰ ਦਾਂਗੇ ਬਾਈ।
ਦੋਸਤੋ ਮੁੱਲ ਬਹੱਤਰ ਹਜ਼ਾਰ ਆ, ਮਾਨਤਾਨ ਹੋ ਜੂ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਬਿਲਕੁਲ ਜਾਇਜ਼ ਜਿਹਾ ਮੁੱਲ ਆ ਬਹੱਤਰ ਹਜ਼ਾਰ, ਉਹਦੇ ਚੋਂ ਵੀ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ। ਤਾਜੀ ਸੂਈ ਸਵਾਈ ਜੇ ਕਿਸੇ ਭੈਣ ਭਰਾ ਨੇ ਮੱਝ ਲੈਣੀ ਸੱਤਰ ਬਹੱਤਰ ਹਜ਼ਾਰ ਦੀ, ਤੁਹਾਨੂੰ ਵੀ ਪਤਾ ਦਿੰਦਾ ਵੀ ਕੌਣ। ਸਿਆਲੋ ਸਿਆਲ ਕਰਮਾਂ ਵਾਲੀ ਵਧੀਆ ਦੁੱਧ ਪਿਆ ਜੂ। ਜਿਹੜੇ ਵੀ ਭੈਣ ਭਰਾ ਦੇ ਇਹ ਤੀਜਾ ਸੂਆ ਤਾਜੀ ਸੂਈ ਮੱਝ ਪਸੰਦ ਆਉਂਦੀ ਆ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇਰ ਵਾਲੇ ਪਾਸੋਂ ਜਮਾ ਓਕੇ ਆ, ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਦੋ ਟਾਈਮ, ਚਾਰ ਟਾਈਮ, ਭਾਵਾਂ ਪੰਜ ਟਾਈਮ ਅਗਲਾ ਚੋ ਕੇ ਲੈ ਜੇ। ਬਾਰਾਂ ਤੇਰਾਂ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।